ਗੁਰ ਸੇਵੀ ਐ ਅਹਨ ਸਹਜ ਸੁਭਾਈ ਦਰਸਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰਸਾ ਹੋ ਝੱਟੀ ਐ ਤਉਦ ਡਿਠੀ ਸੱਚੀ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਿਸਾ ਸਿਰਸਾ ਹਾ ਦਾ ਸਾਹੂ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੇਸਾਹੂ ਸਜਣ ਸਚਾ ਪਾਤਿ ਸਾਹੂ ਸਿਰਸਾ ਹਾ ਦਾ ਸਾਹੂ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੀ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਪਰਥਾਏ ਸਾਖੀ ਮਹਾਪੁਰਖ ਬੋਲ ਦੇ ਸਾਂਝੀ ਸਗਲ ਜਹਾਨੈ ਗੁਰਮੁਖੇ ਹੋਏ ਸੋ ਭਾਉ ਕਰੇ ਆਪਣਾ ਆਪ ਪਛਾਨੈ ਪਰਥਾਏ ਸਾਖੀ ਮਹਾਪੁਰਖ ਬੋਲ ਦੇ ਸਾਂਝੀ ਸਗਲ ਜਹਾਨੈ ਗੁਰਮੁਖ ਹੋਇ ਸੋ ਭਉ ਕਰੇ ਆਪਣਾ ਆਪ ਪਛਾਨੈ ਗੁਰ ਪ੍ਰਸਾਦੀ ਜੀਵਤ ਮਾਰੇ ਤਾ ਮਨ ਹੀ ਤੇ ਮਨ ਮੰਨੈ ਜੈਨ ਕਉ ਮਾਨ ਕੀ ਪਰਤੀਤ ਨਾਹੀ ਨਾਨਕ ਸੇ ਕੀਆ ਕਥ ਹੈ ਗਿਆਨੈ ਮਹੱਲਾ ਤੀਜਾ ਗੁਰਮੁਖੇ ਚਿਤ ਨ ਲਾਇਓ ਅੰਤ ਦੁਖ ਪਹਤਾ ਆ ਅੰਦਰ ਹੋ ਬਾਹਰ ਹੋ ਅੰਧਿਆ ਸੁਧ ਨ ਕਾਈ ਪਾਈ ਪੰਡਿਤ ਤੈਨ ਕੀ ਬਰਕਤੀ ਸਭ ਜਗਤ ਖਾਈ ਜੋ ਰੱਤੇ ਹਰ ਨਾਹੀ ਜੈਨ ਗੁਰ ਕਾ ਸਬਦ ਸਲਾਹੀਆ ਹਰਿ ਸੋ ਰਹੇ ਸਮਾਈ ਪੰਡਿਤ ਦੂਜੈ ਭਾਇ ਬਰਕਤ ਨਾ ਹੋਵਾਈ ਨਾ ਧਨ ਪੱਲੇ ਪਾਈ ਪੜ ਥੱਕੇ ਸੰਤੋਖ ਨ ਆਇਓ ਅਨ ਦਿਨ ਜਲਤ ਵਿਹਾਰਾਈ ਕੂਕ ਪੁਕਾਰ ਨ ਚੁੱਕਾਈ ਨਾ ਸੰਸਾਰ ਵਿਚ ਹਉ ਜਾਇ ਨਾਨਕ ਨਾਮ ਵਿਹੂਣਿਆ ਮੋਹ ਕਾਲੈ ਉੱਠ ਜਾਈ ਪਾਉੜੀ ਹਰ ਸੱਜਣ ਮੇਲ ਪਿਆਰੇ ਮੇਲੇ ਪੰਥ ਦਸਾਈ ਜੋ ਹਰ ਦਸੇ ਮਿੱਤ ਤਿਸ ਹਾਉ ਬਲ ਜਾਈ ਗੁਣ ਸਾਝੀ ਤਿਨ ਸੋ ਕਰੀ ਹਰੇ ਨਾਮ ਧਿਆਈ ਹਰ ਸੇਵੀ ਪਿਆਰਾ ਨਿਤ ਸੇਵ ਹਾਰ ਸੁਖ ਪਾਈ ਬਲਹਾਰੀ ਸਤ ਗੁਰ ਤਿਸ ਜਿਨੇ ਸੋਝੀ ਪਾਈ ਹਰਿ ਸੇਵੀ ਪਿਆਰਾ ਨਿਤ ਸੇਵ ਹਾਰ ਸੁਖ ਪਾਈ ਬਲਹਾਰੀ ਸਤ ਗੁਰ ਤਿਸ ਜਿਨ ਸੋਝੀ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ